ਮਜ੍ਹਬੀ ਮਹਾਸਭਾ ਉੱਤਰ ਪ੍ਰਦੇਸ਼ ਉੱਤਰਾਖੰਡ ਦੇ ਅ, ਭਾਈ ਜਰਨੈਲ ਸਿੰਘ ਜੀ ਨੂੰ ਅ, ਨਾਨਕਮਤਾ ਕਮੇਟੀ ਦੇ ਮੈਂਬਰ ਡਾਇਰੈਕਟਰ ਜਿਹੜਾ ਵਾ ਨੋਮੀਨੇਟ ਕੀਤਾ ਗਿਆ ਵਾ। ਇਹਨਾਂ ਨਾਲ ਵੀ ਗੱਲਬਾਤ ਕਰਨੇ ਆ। ਭਾਈ ਸਾਹਿਬ ਜੀ, ਵਧਾਈ ਹੋਵੇ ਪਹਿਲਾਂ ਤਾਂ।
ਆਪ ਜੀ ਨੂੰ ਵੀ ਬਹੁਤ ਬਹੁਤ ਵਧਾਈ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੀ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਜੀ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਮਜ੍ਹਬੀ ਸਿੱਖ ਮਹਾਸਭਾ ਦੇ ਗਰੁੱਪ ਦੇ ਜਿੰਨੇ ਵੀ ਸਾਡੇ ਦੋਨਾਂ ਸਟੇਟਾਂ ਦੇ ਸਾਡੇ ਵੀਰ ਨੇ, ਸਾਡੀ ਬਰਾਦਰੀ ਦੇ, ਉਹਨਾਂ ਨੇ ਉਹਨਾਂ ਦੇ ਵਿੱਚੋਂ ਇੱਕ ਆਪਣਾ ਸਰਦਾਰ ਜਰਨੈਲ ਸਿੰਘ ਜੀ ਨੂੰ ਨੋਮੀਨੇਟ ਕੀਤਾ ਹੈ। ਅੱਜ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇੱਕ ਪ੍ਰ- ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਜੀ ਦਾ ਤੇ ਹੋਰ ਵੀ ਸਾਰੀ ਸੰਗਤ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਆ, ਤੇ ਸਾਰੇ ਹੀ ਰਲ ਮਿਲ ਕੇ ਅਸੀਂ ਆਪਣੀ ਜਿੰਨੀ ਵੀ ਸੇਵਾ ਆ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਜੀ ਦੀ, ਇਹ ਕਰਾਂਗੇ ਤਨ ਮਨ ਧਨ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹ ਰਿਹਾ ਕਿ ਸਾਡੇ ਇਸ ਜ- ਭਾਈ ਜਰਨੈਲ ਸਿੰਘ ਨੂੰ ਮੈਂਬਰ ਬਣਾਉਣ ਵਾਸਤੇ ਕਈ ਵਾਰੀ ਇਕੱਠ ਹੋਇਆ, ਕਈ ਵਾਰੀ ਮੀਟਿੰਗਾਂ ਹੋਈਆਂ ਤੇ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੜਾ ਧੰਨਵਾਦ ਹੈ ਜਿਨ੍ਹਾਂ ਨੇ ਸਾਡਾ ਸਨਮਾਨ ਕੀਤਾ, ਸਾਡੀ ਰੱਖੀ ਹੈ ਗੱਲ ਤੇ ਭਾਈ ਜਰਨੈਲ ਸਿੰਘ ਨੂੰ ਅੱਜ ਗੁਰਦੁਆਰੇ ਦਾ ਸੇਵਾਦਾਰ ਮੈਂਬਰ ਥਾਪਿਆ ਗਿਆ, ਬਣਾਇਆ ਗਿਆ। ਉਮੀਦ ਕਰਦੇ ਹਾਂ ਕਿ ਭਾਈ ਜਰਨੈਲ ਸਿੰਘ ਜੀ ਜੋ ਵੀ ਕਮੇਟੀ ਵੱਲੋਂ ਸੇਵਾ ਲੱਗੇਗੀ ਜਾਂ ਆਪਣੇ ਵੱਲੋਂ ਜੋ ਵੀ ਚੰਗੀ ਸੇਵਾ ਲੱਗੇਗੀ, ਭਾਈ ਜਰਨੈਲ ਸਿੰਘ ਜੀ ਆਪਣੇ ਧਰਮ ਅਨੁਸਾਰ ਇਸ ਸੇਵਾ ਨੂੰ ਪੂਰੀ ਪੂਰੀ ਨਿਭਾਉਣਗੇ ਅਤੇ ਮਜ੍ਹਬੀ ਸਿੰਘ ਮਹਾਂ ਸਭਾ ਦਾ ਵੱਧ ਤੋਂ ਵੱਧ ਸਹਿਯੋਗ ਦੇਣਗੇ ਅਤੇ ਕਮੇਟੀ ਨਾਲ ਮਿਲ ਕੇ ਚੱਲਣਗੇ ਜੀ।
ਸਾਡੇ ਮਜ੍ਹਬੀ ਸਿੱਖ ਪਰਿਵਾਰਾਂ ਦੇ ਜਿਹੜੇ ਅ, ਪਰਿਵਾਰ ਨੇ, ਕੁਝ ਬਹੁਤ ਜ਼ਿਆਦਾ ਗਰੀਬ ਨੇ, ਕੁਝ ਉਹ ਸਿੱਖੀ ਵੱਲੋਂ ਟੁੱਟਦੇ ਵੀ ਜਾ ਰਹੇ ਨੇ ਕਿਉਂਕਿ ਸਾਡੀਆਂ ਕਮੇਟੀਆਂ, ਸਾਡੇ ਜਿਹੜੇ ਆਗੂ ਨੇ ਉਸ 'ਚ ਵੱਲ ਧਿਆਨ ਨਹੀਂ ਦੇ ਰਹੇ। ਆਪ ਜੀ ਅ, ਮੈਂਬਰ ਬਣਾਇਆ ਗਿਆ, ਮਨੋਨੀਤ ਕੀਤਾ ਗਿਆ ਭਾਈ ਜਰਨੈਲ ਸਿੰਘ ਜੀ ਨੂੰ। ਆਪ ਜੀ ਆਪਣੇ ਸਿੱਖ ਪਰਿਵਾਰਾਂ ਵਾਸਤੇ, ਆਪਣੇ ਜਿਹੜੇ ਗਰੀਬ ਸਿੱਖ ਪਰਿਵਾਰ ਨੇ ਉਹਨਾਂ ਵਾਸਤੇ ਕੀ ਅੱਗੋਂ ਕਰੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜਰਨੈਲ ਸਿੰਘ ਨੂੰ ਅੱਜ ਇੱਥੇ ਨੇ ਮੈਂਬਰ ਬਣਾਇਆ ਗਿਆ। ਇਹ ਦੋ ਢਾਈ ਸਾਲ ਤੋਂ ਪ੍ਰਕਿਰਿਆ ਚੱਲਣ ਦੀ ਸੀ, ਅੱਜ ਕਰਨੇ ਆ, ਕੱਲ੍ਹ ਕਰਦੇ ਆ, ਪਰਸੋਂ ਬਣਾਉਂਦੇ ਆ। ਇਹ ਬੜੀ ਮੁਸ਼ਕਿਲ ਅੱਜ ਕਮੇਟੀ ਵਾਲਿਆਂ ਨੇ ਸਾਥ ਦਿੱਤਾ। ਪ੍ਰਧਾਨ ਜੀ ਦਾ ਧੰਨਵਾਦ ਕਰਦਾ। ਇਹ ਸਾਰੀ ਸੰਗਤ ਜਿੰਨੀ ਵੀ ਗੁਰਦੁਆਰੇ ਆਈ ਆ, ਸਾਰਿਆਂ ਦਾ ਅਸੀਂ ਸਨਮਾਨ ਕਰਦੇ ਹੋਏ ਇਹਨਾਂ ਨੂੰ ਅੱਜ ਬਣਾਇਆ ਆ। ਅੱਗੇ ਵੀ ਜਿਵੇਂ ਵੀ ਇਹਨਾਂ ਨੂੰ ਲੋੜ ਪਊਗੀ, ਉਵੇਂ ਅਸੀਂ ਇਹਨਾਂ ਦੇ ਨਾਲ ਖਲੋਤੇ ਆ ਔਰ ਸਾਰੀ ਸੰਗਤ ਦੇ ਅਸੀਂ ਨਾਲ ਆ, ਨਾਲ ਮਿਲ ਕੇ ਕੰਮ ਹੋਊਗਾ।
ਗਰੀਬ ਪਰਿਵਾਰਾਂ ਦੇ ਅ, ਨੂੰ ਸਾਂਭਣ ਵਾਸਤੇ ਆਪ ਜੀ ਕਮੇਟੀ, ਆਪ ਦੀ ਮਹਾਂ ਸਭਾ ਜਾਂ ਇਹ ਡਾਇਰੈਕਟਰ ਸਾਹਿਬਾਨ ਕਮੇਟੀ ਦੇ ਸਹਿਯੋਗ ਨਾਲ ਕੀ ਅ, ਕਾਰਜ ਕਰਨ ਦੇ ਕੋਈ ਪਲਾਨਿੰਗ ਹੈ ਤੁਹਾਡੀ?
ਇਹਦੇ ਵਿੱਚ ਪਲਾਨਿੰਗ ਇਹ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਭ ਤੋਂ ਪਹਿਲਾਂ ਕਮੇਟੀ ਨੂੰ ਬੇਨਤੀ ਹੈ, ਉਸ ਤੋਂ ਬਾਅਦ ਭਾਈ ਜਰਨੈਲ ਸਿੰਘ ਨੂੰ ਬੇਨਤੀ ਹੈ ਕਿ ਜੋ ਵੀ ਇਹਨਾਂ ਗਰੀਬ ਪਰਿਵਾਰਾਂ ਵਾਸਤੇ ਭਾਈ ਜਰਨੈਲ ਸਿੰਘ ਜੀ ਸੋਚਣਗੇ, ਗੁਰਦੁਆਰਾ ਸਾਹਿਬ ਵਿੱਚ ਕਿਸੇ ਤਰ੍ਹਾਂ ਦੀ ਸੇਵਾ ਦਿਵਾਉਣ ਵਾਸਤੇ ਭਾਈ ਜਰਨੈਲ ਸਿੰਘ ਜੀ ਸਾਡੇ ਸਨਮੁਖ ਰਹਿਣਗੇ ਅਤੇ ਅਸੀਂ ਇਸ ਇਹਨਾਂ ਗੱਲਾਂ ਦੀ ਉਮੀਦ ਕਰਾਂਗੇ ਕਿ ਗਰੀਬ ਗਰੀਬ ਪਰਿਵਾਰ ਜਿਹੜੇ ਨੇ ਬਾਹਰ ਰਹਿ ਰਹੇ ਨੇ, ਉਹਨਾਂ ਨੂੰ ਇੱਥੋਂ ਦੀ ਕੁਝ ਵੀ ਸੇਵਾ ਮਿਲੇ, ਉਹਨਾਂ ਨੂੰ ਜ਼ਰੂਰ ਤੋਂ ਜ਼ਰੂਰ ਸੇਵਾ ਮਿਲਣੀ ਚਾਹੀਦੀ ਹੈ। ਇਹ ਸਾਡੀ ਸਾਰਿਆਂ ਦੀ ਬੇਨਤੀ ਹੈ। ਉਸ ਤੋਂ ਬਾਅਦ ਕਮੇਟੀ ਦਾ ਬੜਾ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਭਾਈ ਜਰਨੈਲ ਸਿੰਘ ਮੈਂਬਰ ਬਣਾਇਆ ਹੈ। ਦੁਬਾਰਾ ਤੋਂ ਮੈਂ ਇਸ ਗੱਲ ਦੀ ਤਕੀਦ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭਾਈ ਜਰਨੈਲ ਸਿੰਘ ਜੀ, ਆਪ ਜੀ ਕੋਈ ਪਲਾਨਿੰਗਸ ਹੈ ਨੇ ਵੀ ਜਿਹੜੇ ਸਾਡੇ ਸਿੱਖ ਪਰਿਵਾਰ ਨੇ, ਗਰੀਬ ਸਿੱਖ ਪਰਿਵਾਰ ਨੇ, ਜਿਨ੍ਹਾਂ ਦੀ ਬਾਂਹ ਕੋਈ ਵੀ ਨਹੀਂ ਫੜਦਾ, ਔਰ ਆਪ ਜੀ ਨੂੰ ਮੌਕਾ ਮਿਲਿਆ ਵਾ, ਮੈਂਬਰ ਬਣੇ ਹੋ ਕਮੇਟੀ ਦੇ, ਕਿ ਆਪ ਜੀ ਇਹਨਾਂ ਵਾਸਤੇ ਕੀ ਕੋਸ਼ਿਸ਼ ਕਰੋਗੇ?
ਇੱਦਾਂ ਜੀ, ਅਸੀਂ ਪੰਜ ਸੱਤ ਸਾਲ ਤੋਂ ਪਹਿਲੋਂ ਤੋਂ ਵੀ ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਉਹਨਾਂ ਦੀਆਂ ਬੱਚਿਆਂ ਨੂੰ ਸਿਖਲਾਈ ਸਿਖਲਾਈ ਮਸ਼ੀਨਾਂ ਦਿੱਤੀਆਂ ਸੀ ਅਸੀਂ, ਵੀ ਸਾਡੀਆਂ ਜਿਹੜੀਆਂ ਬੱਚੀਆਂ ਨੇ, ਅਨਪੜ੍ਹ ਨੇ, ਅਤੇ ਉਹ ਆਪਣੀ ਸਿਖਲਾਈ ਸਿੱਖ ਕੇ ਆਪਣੀ ਰੋਜੀ ਰੋਟੀ ਚਲਾ ਸਕਣ। ਉਸ ਤੋਂ ਬਾਅਦ ਹੋਰ ਵੀ ਸਾਡੇ ਰੁਦਰਪੁਰ, ਕਾਂਸ਼ੀਪੁਰ ਅਤੇ ਇੱਧਰ ਯੂਪੀ ਦੇ ਵਿੱਚ ਵੀ ਬਹੁਤ ਜ਼ਿਆਦਾ ਉਹੋ ਜਿਹੇ ਗਰੀਬ ਪਰਿਵਾਰ ਮਰੀਜ਼ ਸੀ, ਜਿਹੜੇ ਕੁਛ ਐਕਸੀਡੈਂਟ ਹੋ ਗਏ ਜਾਂ ਕਿਸੇ ਪ੍ਰਕਾਰ ਨਾਲ, ਉਹਨਾਂ ਨੂੰ ਵੀ ਸਮੇਂ-ਸਮੇਂ ਦੇ ਵਿੱਚ ਆਪਾਂ ਕੁਛ ਨਾ ਕੁਛ ਜੋ ਵੀ ਸਾਡੇ ਕੋਲ ਸਰਦਾ ਬਣਦਾ ਸੀ, ਸਾਡੀ ਮਜ੍ਹਬੀ ਸਿੱਖ ਮਹਾਸਭਾ ਵੱਲੋਂ ਉਹਨਾਂ ਦੀ ਆਪਾਂ ਸੇਵਾ ਕਰਦੇ ਰਹੇ ਹਾਂ ਅਤੇ ਅਗਾਂਹ ਵੀ ਆਪਾਂ ਵੱਧ ਤੋਂ ਵੱਧ ਹਰ ਪਰਿਵਾਰ ਦੀ, ਗਰੀਬ ਪਰਿਵਾਰ ਭਾਵੇਂ ਕੋਈ ਵੀ ਬਰਾਦਰੀ ਦਾ ਹੋਵੇ, ਉਹਦੀ ਅਸੀਂ ਵੱਧ ਤੋਂ ਵੱਧ ਸੇਵਾ ਕਰਦੇ ਰਹਾਂਗੇ।
ਧੰਨਵਾਦ ਜੀ। ਇਹ ਚਾਹੀਦਾ ਵਾ ਸਾਡੀਆਂ ਕਮੇਟੀਆਂ ਨੇ ਜਾਂ ਸਾਡੀਆਂ ਅ, ਸਭਾਵਾਂ ਨੇ, ਇਹਨਾਂ ਨੂੰ ਚਾਹੀਦਾ ਵੀ ਗਰੀਬ ਸਿੱਖਾਂ ਦੀ ਬਾਂਹ ਫੜਨ, ਠੀਕ ਹੈ ਜੀ। ਇਹਨਾਂ ਨੂੰ ਚਾਹੀਦਾ ਵੀ ਜਿਹੜੇ ਸਾਡੇ ਅ, ਗਰੀਬ ਬੱਚੇ ਨੇ, ਪੜ੍ਹਾਈ ਖਣੋਂ ਰਹਿ ਜਾਂਦੇ ਨੇ, ਫੀਸਾਂ ਖਣੋਂ ਰਹਿ ਜਾਂਦੇ ਨੇ, ਜਾਂ ਸਾਡੀਆਂ ਬੱਚੀਆਂ ਨੇ ਕਿ ਸਿਖਲਾਈ ਖਣੋਂ ਰਹਿ ਜਾਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ। ਧੰਨਵਾਦ।
ਅੱਜ ਰੰਗੜਾ ਸਮਾਜ ਤੋਂ ਭਾਈ ਜਰਨੈਲ ਸਿੰਘ ਜੀ ਨੂੰ ਕਮੇਟੀ ਦੇ ਨਾਮਿਤ ਕਰਨ ਵਾਸਤੇ director, ਬਹੁਤ ਬਹੁਤ ਧੰਨਵਾਦ ਔਰ ਸ- ਸਾਰਾ ਸਮਾਜ ਇਸ ਪ੍ਰਬੰਧ ਕਮੇਟੀ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ ਹੈ ਉਹਨਾਂ ਦਾ ਔਰ ਉਮੀਦ ਕਰਦਾ ਹੈ ਕਿ ਇਸ ਸਮਾਜ ਦਾ ਪ੍ਰਤੀਨਿਧਿਤਵ ਜੋ ਹੈ ਕਰਦੇ ਰਹਿਣਗੇ। ਧੰਨਵਾਦ।
ਚਲੋ ਪਾਓ ਸਰੋਪੇ ਪਾਉਣੇ ਨਾ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਗੁਰਦੁਆਰਾ ਨਾਨਕਮਤਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਬੜਾ ਬੜਾ ਧੰਨਵਾਦ ਹੈ, ਜਿਨ੍ਹਾਂ ਨੇ ਬੜੇ ਚਿਰ ਤੋਂ ਅੜੇ ਹੋਏ ਇਸ ਮਸਲੇ ਨੂੰ ਬਹਾਲ ਕੀਤਾ ਹੈ। ਕਈ ਵਾਰੀ ਮੀਟਿੰਗਾਂ ਹੋਈਆਂ, ਕਈ ਵਾਰੀ ਪੰਚਾਇਤਾਂ ਹੋਈਆਂ ਤੇ ਮਸਲਾ ਹੱਲ ਨਹੀਂ ਸੀ ਹੋ ਰਿਹਾ। ਅੱਜ ਕਮੇਟੀ ਦਾ ਬੜਾ ਧੰਨਵਾਦ ਹੈ ਜਿਨ੍ਹਾਂ ਨੇ ਇਸ ਮਸਲੇ ਨੂੰ ਹੱਲ ਕੀਤਾ ਹੈ ਤੇ ਕਮੇਟੀ ਵੱਲੋਂ ਭਾਈ ਜਰਨੈਲ ਸਿੰਘ ਨੇ ਮੈਂਬਰ ਬਣਾਇਆ ਗਿਆ। ਅਸੀਂ ਉਮੀਦ ਕਰਦੇ ਹਾਂ ਕਿ ਭਾਈ ਜਰਨੈਲ ਸਿੰਘ ਜੀ ਕਮੇਟੀ ਨਾਲ ਮਿਲ ਕੇ ਚੱਲਣਗੇ ਤੇ ਕਮੇਟੀ ਜੋ ਆਖੇਗੀ ਉਸੇ ਹਿਸਾਬ ਨਾਲ ਕੰਮਕਾਰ ਕੀਤਾ ਜਾਏਗਾ। ਤੇ ਬੜਾ ਬੜਾ ਧੰਨਵਾਦ ਹੈ ਕਮੇਟੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।